ਇੱਕ ਸੱਜਣ ਕਹਿੰਦਾ ਕਿ ਕਈ ਵਾਰੀ ਨਾ ਆਪਾਂ ਮੁਸ਼ੱਕਤ ਨਹੀਂ ਕਰਦੇ, ਮਿਹਨਤ ਨਹੀਂ ਕਰਦੇ, ਸ਼ਰਮ ਨਹੀਂ ਕਰਦੇ, ਘਾਲ ਨਹੀਂ ਕਰਦੇ, ਪਰ ਜਿਨ੍ਹਾਂ ਨੇ ਕੀਤੀ ਹੈ ਉਹ ਜਦੋਂ ਮੰਜ਼ਿਲ ਤੇ ਪਹੁੰਚ ਜਾਂਦੇ ਨੇ ਤੇ ਸਾਡੇ ਤੋਂ ਜਰੇ ਨਹੀਂ ਜਾਂਦੇ। ਜਰਨਾ ਥੋੜ੍ਹਾ ਔਖਾ ਹੁੰਦਾ ਨਾ, ਜਦੋਂ ਤੁਹਾਡੇ ਤੋਂ ਤੁਹਾਡੇ ਨਾਲ ਦਾ ਦੋ ਕਦਮ ਅੱਗੇ ਹੋ ਜਾਏ ਤੇ ਉਹਦਾ ਦੋ ਕਦਮ ਅੱਗੇ ਹੋਣਾ ਫਿਰ ਖਲਣਾ ਸ਼ੁਰੂ ਕਰ ਦਿੰਦਾ ਬੰਦਾ। ਉਹਦਾ ਦੋ ਕਦਮ ਅੱਗੇ ਹੋਣਾ ਬੰਦੇ ਨੂੰ ਤਕਲੀਫ ਦੇਣੀ ਸ਼ੁਰੂ ਕਰ ਦਿੰਦਾ। ਉਹਦੇ ਤੋਂ ਫਿਰ ਬੰਦੇ ਦੇ ਅੰਦਰ ਇੱਕ ਭਾਵਨਾ ਪੈਦਾ ਹੁੰਦੀ ਹੈ, ਈਰਸ਼ਾ, ਜਿਹਨੂੰ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਪਰਾਈ ਤਾਤ। ਤੇ ਇੱਕ ਗੱਲ ਜਿਹੜੀ ਹੈ ਇਹਨੂੰ ਨੋਟ ਕਰ ਲਿਓ ਗੁਰਸਿੱਖ ਪਿਆਰਿਓ, ਪਾਤਸ਼ਾਹ ਕਹਿੰਦੇ ਕਿ ਦੁਨੀਆ ਦੇ ਅੰਦਰ ਜਿਸ ਬੰਦੇ ਦੇ ਹਿਰਦੇ ਦੇ ਅੰਦਰ ਪਰਾਈ ਤਾਤ ਹੈ, ਈਰਸ਼ਾ ਹੈ, ਭਾਵ ਜਿਹੜਾ ਬੰਦਾ ਦੂਜੇ ਨੂੰ ਅੱਗੇ ਵਧਦਿਆਂ ਦੇਖ ਕੇ ਸਕਾਂਦਾ ਨਹੀਂ, ਕੋਈ ਨਾਲ ਦਾ ਅੱਗੇ ਜਾ ਰਿਹਾ ਹੈ, ਕੋਈ ਮਿੱਤਰ ਸੱਜਣ ਅੱਗੇ ਵੱਧਦਾ ਪਿਆ, ਕੋਈ ਰਿਸ਼ਤੇਦਾਰ ਸੰਬੰਧੀ ਤਰੱਕੀ ਕਰਦਾ ਪਿਆ ਹੈ, ਪਰ ਉਸ ਦੀ ਤਰੱਕੀ, ਉਸ ਦਾ ਅੱਗੇ ਵਧਣਾ ਦੇਖ ਕੇ ਬੰਦੇ ਤੋਂ ਜਰਿਆ ਨਹੀਂ ਜਾ ਰਿਹਾ, ਇਹਨੂੰ ਕਹਿੰਦੇ ਤਾਤ ਪਰਾਈ। ਪਾਤਸ਼ਾਹ ਕਹਿੰਦੇ ਜਿਸ ਦੇ ਹਿਰਦੇ ਦੇ ਅੰਦਰ ਇਹ ਚੀਜ਼ ਹੈ ਉਹ ਲਿਖ ਕੇ ਰੱਖ ਲੈ, ਉਹਦੇ ਜੀਵਨ 'ਚ ਜੋ ਮਰਜ਼ੀ ਹੋਵੇ ਪਰ ਉਹਦੇ ਜੀਵਨ 'ਚ ਤੁਹਾਨੂੰ ਸੁੱਖ ਨਹੀਂ ਮਿਲੇਗਾ। ਮਹਾਰਾਜ ਦੇ ਬਚਨ ਨੇ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੀ ਨਾ ਹੋਵੇ ਭਲਾ। ਪਾਤਸ਼ਾਹ ਕਹਿੰਦੇ ਜੋ ਮਰਜ਼ੀ ਕਰ ਲੈ, ਜੋ ਮਰਜ਼ੀ ਉਹਦੇ ਜੀਵਨ 'ਚ ਹੋਵੇ, ਪਰ ਇਹ ਗੱਲ ਉਹ ਨੋਟ ਕਰ ਲੈ, ਮਹਾਰਾਜ ਕਹਿੰਦੇ ਉਹਦਾ ਕਦੀ ਭਲਾ ਨਹੀਂ ਹੋ ਸਕਦਾ। ਬਹੁਤ ਵਾਰੀ ਐਸਾ ਹੁੰਦਾ ਹੈ ਕਿ ਸਾਡੇ ਅੰਦਰ ਈਰਸ਼ਾ, ਸਾਡੇ ਅੰਦਰ ਤਾਤ ਪਰਾਈ ਜਨਮ ਲੈ ਲੈਂਦੀ ਹੈ। ਔਰ ਗੁਰਸਿੱਖ ਪਿਆਰਿਓ, ਇੱਕ ਸੱਜਣ ਕਹਿੰਦਾ ਹੈ, ਸ਼ੇਖ ਸਾਦੀ ਕਹਿੰਦੇ ਗੁਲਿਸਤਾਂ ਬੋਸਤਾਂ ਦੇ ਅੰਦਰ, ਉਹ ਕਹਿੰਦੇ ਇਸ ਦੁਨੀਆ ਦੇ ਅੰਦਰ ਸਭ ਤੋਂ ਅਭਾਗਾ ਬੰਦਾ ਕੌਣ ਹੈ? ਅਭਾਗਾ ਬੰਦਾ। ਉਹ ਕਹਿੰਦਾ ਜੇਕਰ ਮੇਰੇ ਤੋਂ ਪੁੱਛੋਗੇ ਤੇ ਮੈਂ ਤੇ ਤੁਹਾਨੂੰ ਇੱਕੋ ਨਿਸ਼ਾਨੀ ਦੱਸਦਾ, ਬਾਕੀ ਕਹਿੰਦਾ ਤੁਹਾਡਾ ਪਤਾ ਨਹੀਂ, ਤੁਹਾਡਾ ਨਜ਼ਰੀਆ, ਤੁਹਾਡੀ ਸਮਝ ਭਾਗਾਂ ਦੀ ਕੀ ਵਿਆਖਿਆ ਕਰਦੀ ਹੈ, ਅਭਾਗੇ ਦੀ ਕੀ ਵਿਆਖਿਆ ਕਰਦੀ, ਕਹਿੰਦਾ ਮੈਨੂੰ ਨਹੀਂ ਪਤਾ, ਪਰ ਕਹਿੰਦਾ ਜੇ ਮੇਰੇ ਤੋਂ ਪੁੱਛੋ ਤੇ ਮੈਂ ਤੇ ਇੱਕੋ ਸ਼ਬਦ ਦੇ ਅੰਦਰ ਅਭਾਗੇ ਬੰਦੇ ਦੀ ਨਿਸ਼ਾਨੀ ਦੱਸ ਦਿਆਂਗਾ। ਉਹ ਕਹਿੰਦਾ ਇਸ ਦੁਨੀਆ ਦੇ ਅੰਦਰ ਸਭ ਤੋਂ ਅਭਾਗਾ ਬੰਦਾ ਉਹ ਹੈ ਜਿਸ ਦਾ ਦੁੱਖ ਦੂਜੇ ਦੇ ਸੁੱਖ ਤੇ ਟਿਕਿਆ ਹੈ, ਤੇ ਜਿਸ ਦਾ ਸੁੱਖ ਦੂਜੇ ਦੇ ਦੁੱਖ ਤੇ ਟਿਕਿਆ। ਕਹਿੰਦਾ ਦੁਨੀਆ ਦਾ ਸਭ ਤੋਂ ਅਭਾਗਾ ਬੰਦਾ ਉਹ ਜੇ। ਕਹਿੰਦਾ ਜੇਕਰ ਕੋਈ ਬੰਦਾ ਸੁਖੀ ਹੈ, ਜੇਕਰ ਕੋਈ ਬੰਦਾ ਚੜ੍ਹਦੀ ਕਲਾ 'ਚ ਹੈ, ਜੇਕਰ ਕੋਈ ਬੰਦਾ ਅੱਗੇ ਵਧ ਰਿਹਾ ਹੈ, ਤੁਸੀਂ ਉਹਨੂੰ ਦੇਖਦੇ ਹੋ ਤੇ ਤੁਹਾਡੇ ਹਿਰਦੇ ਦੇ ਅੰਦਰ ਇੱਕ ਤਕਲੀਫ, ਇੱਕ ਦਰਦ, ਇੱਕ ਪੀੜਾ ਪੈਦਾ ਹੁੰਦੀ ਹੈ, ਤਾਂ ਕਹਿੰਦਾ ਸਮਝ ਲਵੋ ਤੁਸੀਂ ਦੁਨੀਆ ਦੇ ਸਭ ਤੋਂ ਅਭਾਗੇ ਬੰਦੇ ਹੋ। ਕਹਿੰਦਾ ਜੇਕਰ ਕੋਈ ਬੰਦਾ ਢਹਿੰਦੀ ਕਲਾ 'ਚ ਜਾ ਰਿਹਾ, ਜੇਕਰ ਕੋਈ ਬੰਦੇ ਦੇ ਜੀਵਨ ਦਾ ਅਸਫਲਤਾ ਆ ਰਹੀ ਹੈ, ਜੇਕਰ ਕਿਸੇ ਬੰਦੇ ਦੇ ਜੀਵਨ ਦੇ ਅੰਦਰ ਕੋਈ ਮਾੜੀ ਘਟਨਾ ਵਾਪਰ ਗਈ ਹੈ, ਤੁਹਾਨੂੰ ਪਤਾ ਲੱਗਦਾ ਹੈ ਔਰ ਤੁਹਾਡੇ ਅੰਦਰ ਇੱਕ ਸਕੂਨ, ਇੱਕ ਸੁੱਖ, ਇੱਕ ਆਰਾਮ ਪੈਦਾ ਹੁੰਦਾ ਹੈ, ਤਾਂ ਕਹਿੰਦਾ ਤੁਹਾਡੇ ਤੋਂ ਅਭਾਗਾ ਬੰਦਾ ਇਸ ਦੁਨੀਆ ਦੇ ਅੰਦਰ ਦੂਜਾ ਕੋਈ ਨਹੀਂ ਹੋ ਸਕਦਾ। ਕਹਿੰਦਾ ਮੈਂ ਤੇ ਅਭਾਗਾ ਉਹਨੂੰ ਮੰਨਦਾ ਜਿਸ ਬੰਦੇ ਦਾ ਸਕੂਨ ਦੂਜੇ ਦੇ ਦੁੱਖ ਤੇ ਹੈ, ਅਭਾਗਾ ਉਹ ਬੰਦਾ। ਤੇ ਮਹਾਰਾਜ ਕਹਿੰਦੇ ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ, ਐਸੇ ਬੰਦੇ ਦਾ ਭਲਾ ਨਹੀਂ ਹੋ ਸਕਦਾ। ਇਹ ਸਤਿਗੁਰੂ ਜੀ ਕਹਿੰਦੇ ਹੋ ਬੇਸ਼ੱਕ ਲਿਖ ਕੇ ਰੱਖ ਲੈ। ਭਲਾ ਕਿਹਦਾ ਹੈ? ਜਿਹੜਾ ਰੋਜ਼ ਇਹ ਗੱਲ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ ਸਵੇਰੇ ਅਰਦਾਸ ਕਰਦਾ ਹੈ, ਅੰਮ੍ਰਿਤ ਵੇਲੇ ਨਿਤਨੇਮ ਦੀਆਂ ਬਾਣੀਆਂ ਪੜ੍ਹਨ ਤੋਂ ਬਾਅਦ ਅਰਦਾਸ ਕਰਦਾ ਹੈ, ਜਿਹੜਾ ਸੋਦਰ ਬਾਣੀ ਪੜ੍ਹਨ ਤੋਂ ਬਾਅਦ ਅਰਦਾਸ ਕਰਦਾ ਹੈ, ਜਿਹੜਾ ਸੌਣ ਵੇਲੇ ਸੋਹਿਲਾ ਸਾਹਿਬ ਪੜ੍ਹ ਕੇ ਅਰਦਾਸ ਕਰਦਾ ਹੈ, ਜਿਹਦੀ ਕਾਮਨਾ ਇਹ ਹੈ ਕਿ ਸਾਰੇ ਜਗਤ ਦੇ ਅੰਦਰ ਭਲਾ ਹੋਵੇ, ਸਭ ਅੱਗੇ ਵਧਣ। ਤੇ ਗੁਰਸਿੱਖ ਪਿਆਰਿਓ, ਜਿਹੜਾ ਬੰਦਾ ਸਭ ਦੇ ਭਲੇ ਦੀ ਕਾਮਨਾ ਕਰਦਾ ਹੈ, ਮਹਾਰਾਜ ਕਹਿੰਦੇ ਉਹਦਾ ਬੁਰਾ ਕਿਵੇਂ ਹੋ ਸਕਦਾ ਹੈ? ਦੁਨੀਆ ਦੀ ਕੋਈ ਤਾਕਤ ਉਹਦਾ ਬੁਰਾ ਨਹੀਂ ਕਰ ਸਕਦੀ। ਤੇ ਜਿਹੜਾ ਮੰਗਦਾ ਹੀ ਸਾਰਿਆਂ ਦਾ ਬੁਰਾ ਹੈ, ਦੁਨੀਆ ਦੀ ਕੋਈ ਤਾਕਤ ਉਹਦਾ ਭਲਾ ਨਹੀਂ ਕਰ ਸਕਦੀ। ਮੈਂ ਬੇਨਤੀ ਕਰ ਰਿਹਾ ਸੀ ਕਿ ਕਈ ਵਾਰੀ ਭਾਵਨਾ ਪੈਦਾ ਹੋ ਜਾਂਦੀ ਸਾਡੇ ਅੰਦਰ, ਕੋਈ ਬੰਦਾ ਮੁਸ਼ੱਕਤ ਕਰਕੇ, ਘਾਲ ਕਰਕੇ, ਮਿਹਨਤ ਕਰਕੇ ਅੱਗੇ ਵਧਿਆ, ਸਾਡੇ ਤੋਂ ਦੋ ਕਦਮ ਅੱਗੇ ਹੋ ਗਿਆ। ਅਸੀਂ ਆਪਣੇ ਆਪ ਨੂੰ ਝੂਠੀ ਤਸੱਲੀ ਦਿੱਤੀ ਤੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ, ਦੇਖੋ ਜੀ ਘੱਟ ਵੱਧ ਕੋਈ ਨਾ ਕੋਈ ਕੀਤਾ ਹੋਣਾ ਹੈ, ਲਿਆ ਦਿੱਤਾ ਹੋਣਾ ਹੈ, ਸੱਜੇ ਖੱਬੇ ਕੀਤਾ ਹੋਣਾ ਹੈ। ਐਸੇ ਥੋੜਾ ਬੰਦਾ ਰਾਤੋਂ ਰਾਤ ਮੁਕਾਮ ਤੇ ਪਹੁੰਚਦਾ ਹੈ। ਇਹ ਸੱਚ ਹੈ ਕਿ ਰਾਤੋਂ ਰਾਤ ਕੋਈ ਮੁਕਾਮ ਤੇ ਨਹੀਂ ਪਹੁੰਚਦਾ, ਪਰ ਇਹ ਝੂਠ ਹੈ ਕਿ ਬੰਦੇ ਦਾ ਤੁੱਕਾ ਲੱਗ ਗਿਆ ਜੀ, ਬੰਦੇ ਨੇ ਕੁਝ ਘੱਟ ਵੱਧ ਕਰ ਲਿਆ ਹੋਣਾ ਹੈ, ਕਿਸੇ ਨੂੰ ਕੁਝ ਖਵਾ ਦਿੱਤਾ ਹੋਣਾ ਹੈ, ਕੋਈ ਰਿਸ਼ਵਤਖੋਰੀ ਕਰ ਲਈ ਹੋਣੀ ਹੈ, ਇਸ ਤਰ੍ਹਾਂ ਉਸ ਤਰ੍ਹਾਂ ਕਰ ਲਿਆ ਹੋਣਾ ਹੈ। ਉਹ ਸੱਜਣ ਕਹਿੰਦਾ ਕਿ ਧੁਨ ਸਭ ਨੇ ਸੁਣ ਲਈ ਹੈ ਜੋ ਸਾਜ਼ ਸੇ ਨਿਕਲੀ ਹੈ। ਕਹਿੰਦਾ ਸਾਜ਼ ਦੇ ਵਿੱਚੋਂ ਇੱਕ ਬੜੀ ਪਿਆਰੀ ਧੁਨ, ਬੜੀ ਪਿਆਰੀ ਆਵਾਜ਼ ਨਿਕਲੀ, ਸਾਰਿਆਂ ਨੇ ਸੁਣੀ, ਸਾਰਿਆਂ ਦੇ ਕੰਨਾਂ ਨੂੰ ਉਹ ਧੁਨ ਭਾ ਗਈ, ਬੜੀ ਚੰਗੀ ਲੱਗੀ। ਸਾਰਿਆਂ ਨੇ ਕਿਹਾ ਵਾਹ ਜੀ ਵਾਹ, ਧੁਨ ਬੜੀ ਕਮਾਲ ਦੀ ਹੈ, ਕਿੰਨੀ ਪਿਆਰੀ ਧੁਨ ਹੈ, ਕੰਨਾਂ ਨੂੰ ਕਿੰਨਾ ਸਕੂਨ ਦਿੰਦੀ ਹੈ। ਧੁਨ ਸਭ ਨੇ ਸੁਣ ਲਈ ਹੈ ਜੋ ਸਾਜ਼ ਸੇ ਨਿਕਲੀ ਹੈ, ਪਰ ਕਿਸੇ ਕੋ ਕਿਆ ਪਤਾ ਕਿਆ ਤਾਰ ਪੇ ਗੁਜ਼ਰੀ ਹੈ। ਕਹਿੰਦਾ ਜਿਸ ਤਾਰ ਤੇ ਗੱਜ ਫਿਰਦਾ ਹੈ ਔਰ ਜਿਸ ਤਾਰ ਚੋਂ ਖੂਬਸੂਰਤ ਧੁਨ ਨਿਕਲਦੀ ਪਈ ਹੈ, ਉਸ ਤਾਰ ਨੂੰ ਵੀ ਪੁੱਛ ਕੇ ਦੇਖ ਲਓ ਵੀ ਤੇਰੇ ਤੇ ਕੀ ਵਾਪਰਦੀ ਪਈ ਹੈ। ਉਹ ਜਦੋਂ ਗੱਜ ਫਿਰਦਾ ਉਸ ਤਾਰ ਨੂੰ ਬੜੀ ਤਕਲੀਫ ਜਰਨੀ ਪੈਂਦੀ ਹੈ ਤੇ ਫਿਰ ਗੁਰਸਿੱਖ ਪਿਆਰਿਓ ਉਹਦੇ ਚੋਂ ਕੰਨਾਂ ਨੂੰ ਸਕੂਨ ਦੇਣ ਵਾਲੀ ਜਿਹੜੀ ਧੁਨ ਹੈ ਉਹ ਪੈਦਾ ਹੁੰਦੀ ਹੈ। ਬਿਨਾਂ ਘਾਲ ਤੋਂ ਕੋਈ ਪਹੁੰਚਿਆ ਨਹੀਂ, ਘਾਲ ਕਰਨੀ ਪੈਂਦੀ ਹੈ, ਮੁਸ਼ੱਕਤ ਕਰਨੀ ਪੈਂਦੀ ਹੈ। ਕਹਿੰਦੇ ਮਿਡਲ ਈਸਟ ਦੇ ਅੰਦਰ ਇੱਕ ਮਿਊਜ਼ੀਅਮ ਹੈ, ਉਸ ਦੇ ਅੰਦਰ ਇੱਕ ਮੂਰਤੀ ਸੀ, ਸੰਗਮਰਮਰ ਦੀ ਮੂਰਤੀ।